ਜਿਹੜੀ ਮੇਰੀ ਤੁਸੀਂ ਅੱਜ ਦੀ ਸਟੋਰੀ ਸੁਣੋਗੇ ਨਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਇੱਕ ਸੋਚੋਗੇ ਇਹ ਕਿੱਦਾਂ ਹੋ ਸਕਦਾ। ਹੁਣ ਤੁਸੀਂ ਕਈ ਲੋਕ ਇਹ ਕਹਿੰਦੇ ਵੀ ਫਿਲਮਾਂ ਤੇ ਗੀਤ ਸਾਡੀ ਜ਼ਿੰਦਗੀ 'ਚ ਕੋਈ ਅਸਰ ਨਹੀਂ ਪਾਉਂਦੇ, ਪਰ ਅੱਜ ਦੀ ਕਹਾਣੀ ਸੁਣ ਕੇ ਤੁਹਾਨੂੰ ਯਕੀਨ ਹੋ ਜਾਊਗਾ ਵੀ ਇੱਕ ਫਿਲਮ ਤੇ ਇੱਕ ਗੀਤ ਸਾਡੀ ਜ਼ਿੰਦਗੀ 'ਚ ਕਿੰਨਾ ਅਸਰ ਪਾ ਸਕਦਾ ਹੈ। ਬੜੀਆਂ ਗੱਲਾਂ ਨਹੀਂ ਕਰਦੇ ਆਪਾਂ, ਅੱਜ ਦੀ ਕਹਾਣੀ ਕਰਦੇ ਹਾਂ ਸ਼ੁਰੂ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਆਪਣੀ ਤੇਲੰਗਾਨਾ ਦੀ। ਤੇਲੰਗਾਨਾ ਇੰਡੀਆ ਦੀ ਬਹੁਤ ਵੱਡੀ ਸਟੇਟ ਹੈਗੀ ਤੇ ਉੱਥੇ ਨਾ ਦਸੰਬਰ ਦੋ ਹਜ਼ਾਰ ਸਤਾਰਾਂ ਦੀ ਘਟਨਾ ਹੈਗੀ। ਬਜ਼ੁਰਗ ਔਰਤ ਇੱਕ ਬਹੁਤ ਵੱਡਾ ਹਸਪੀਟਲ ਆ, ਉੱਥੇ ਜਾਂਦੀ ਹੈਗੀ, ਉਹਦੇ ਹੱਥ 'ਚ ਹੁੰਦਾ ਹੈਗਾ ਮਟਨ ਸੂਪ ਤੇ ਉੱਥੇ ਉਹ ਨਰਸ ਨੂੰ ਇਹ ਗੱਲ ਕਹਿੰਦੀ ਹੈ ਵੀ ਮੈਨੂੰ ਨਾ ਆਈਸੀਯੂ 'ਚ ਜਾਣ ਦਿਓ। ਆਈਸੀਯੂ 'ਚ ਉਹਦਾ ਮੁੰਡਾ ਦਾਖਲ ਸੀਗਾ ਤੇ ਉਹਦਾ ਇਲਾਜ ਚੱਲ ਰਿਹਾ ਸੀਗਾ ਉੱਥੇ, ਤੇ ਵੀ ਮੈਂ ਜੇ ਮਟਨ ਸੂਪ ਆਪਦੇ ਮੁੰਡੇ ਨੂੰ ਦੇਣਾ ਗਾ, ਇਹ ਮਟਨ ਸੂਪ ਪੀ ਕੇ ਉਹਦੇ 'ਚ ਐਨਰਜੀ ਆਉਂਦੀ ਹੈ। ਹੁਣ ਉੱਥੋਂ ਜਿਹੜੀ ਨਰਸ ਸੀਗੀ ਇਹ ਗੱਲ ਕਹਿ ਰਹੀ ਸੀ ਵੀ ਸਾਡੇ ਹਸਪੀਟਲ 'ਚ ਇਹ ਨਿਯਮ ਨਹੀਂ ਗਾ ਵੀ ਕਿਸੇ ਪੇਸ਼ੈਂਟ ਦੇ ਘਰਦਿਆਂ ਨੂੰ ਅਲਾਓ ਨਹੀਂ ਗਾ ਉਹਦੇ 'ਚ ਮਤਲਬ ਵੀ ਆਈਸੀਯੂ 'ਚ ਜਾਣਾ। ਕਾਫੀ ਮਤਲਬ ਜੱਦੋ-ਜਹਿਦ ਕਰਦੀ ਉਹ ਬਜ਼ੁਰਗ ਔਰਤ ਵੀ ਕਿਵੇਂ ਨਾ ਕਿਵੇਂ ਉਹ ਨਰਸ ਆ ਜਿਹੜੀ ਉਹਨੂੰ ਜਾਣ ਦੇ ਦੇ, ਪਰ ਇੱਥੇ ਨਰਸ ਆਪਦੇ ਮਤਲਬ ਵੀ ਡਿਊਟੀ ਤੇ ਅੜੀ ਰਹੀ। ਹੁਣ ਇਹ ਗੱਲ ਕਹਿ ਰਹੀ ਵੀ ਵੀ ਜਿਹੜਾ ਤੁਸੀਂ ਮਟਨ ਸੂਪ ਆ ਮੈਨੂੰ ਦੇ ਦਿਓ, ਮੈਂ ਤੁਹਾਡੇ ਜਿਹੜਾ ਪੇਸ਼ੈਂਟ ਹੈਗਾ ਉਹਨੂੰ ਦੇ ਆਉਣੀ ਹੈ। ਫਿਰ ਉਹ ਜਿਹੜੀ ਔਰਤ ਆ ਉਹ ਮਟਨ ਸੂਪ ਨਰਸ ਨੂੰ ਦਿੰਦੀ ਹੈਗੀ, ਨਰਸ ਆਈਸੀਯੂ 'ਚ ਚਲੀ ਜਾਂਦੀ ਹੈਗੀ ਤੇ ਆਈਸੀਯੂ 'ਚ ਜਿਹੜਾ ਪੇਸ਼ੈਂਟ ਦਾ ਨਾਮ ਦੱਸਿਆ ਸੀਗਾ ਉਹ ਪੇਸ਼ੈਂਟ ਕੋਲ ਚਲੀ ਜਾਂਦੀ ਹੈਗੀ ਤੇ ਉਹਨੂੰ ਕਹਿੰਦੀ ਵੀ ਆਹ ਤੁਹਾਡੀ ਮਾਂ ਨੇ ਮਟਨ ਸੂਪ ਭੇਜਿਆ ਵੀ ਤੁਸੀਂ ਆਹ ਪੀ ਲਓ। ਹੁਣ ਇੱਥੇ ਜਿਹੜਾ ਉਹ ਪੇਸ਼ੈਂਟ ਸੀਗਾ ਉਹ ਮਤਲਬ ਵੀ ਨਰਸ ਦੇ ਗਲ ਪੈ ਜਾਂਦਾ। ਉਹ ਇਹ ਗੱਲ ਕਹਿੰਦਾ ਵੀ ਮੈਂ ਵੈਜ ਆਂਗਾ, ਵੀ ਮੈਨੂੰ ਤੁਸੀਂ ਨੌਨ ਵੈਜ ਚੀਜ਼ ਕਿਵੇਂ ਦੇ ਸਕਦੇ ਹੋ? ਉਹ ਨਰਸ ਕਹਿੰਦੀ ਵੀ ਇਹ ਤੁਹਾਡੀ ਮਾਂ ਨੇ ਫੜਾਇਆ ਹੈਗਾ ਵੀ ਤੁਹਾਡੇ 'ਚ ਜਦੋਂ ਤੁਸੀਂ ਪੀਂਦੇ ਹੋ ਤੁਹਾਡੇ 'ਚ ਐਨਰਜੀ ਆਉਂਦੀ ਹੈਗੀ, ਵੀ ਤੁਹਾਨੂੰ ਇਹ ਚੰਗਾ ਬਹੁਤ ਲੱਗਦਾ, ਵੀ ਮੈਂ ਤਾਂ ਕਰਕੇ ਲੈ ਕੇ ਆਈ ਹਾਂ। ਫਿਰ ਉਹ ਜਿਹੜਾ ਪੇਸ਼ੈਂਟ ਇਹ ਗੱਲ ਕਹਿੰਦਾ ਵੀ ਮੈਂ ਵੈਜ ਬੰਦਾ ਗਾ, ਮੈਂ ਨੌਨ ਵੈਜ ਚੀਜ਼ ਨਾ ਖਾ ਸਕਦਾ ਗਾ ਤੇ ਨਾ ਹੀ ਪੀ ਸਕਦਾ। ਫਿਰ ਜਿਹੜੀ ਉਹ ਨਰਸ ਆ ਮਤਲਬ ਵਾਪਸ ਉਸ ਔਰਤ ਕੋਲ ਜਾਂਦੀ ਹੈਗੀ, ਉਹਨੂੰ ਇਹ ਗੱਲ ਕਹਿੰਦੀ ਹੈ ਵੀ ਜਿਹੜਾ ਤੁਹਾਡਾ ਪੇਸ਼ੈਂਟ ਆ ਉਹ ਮਤਲਬ ਇਹ ਪੀਣ ਤੋਂ ਸਾਫ਼-ਸਾਫ਼ ਇਨਕਾਰ ਕਰ ਰਿਹਾ ਹੈਗਾ। ਉਹ ਔਰਤ ਮਤਲਬ ਜਦੋਂ ਸੁਣਦੀ ਹੈਗੀ ਉਹਦੇ ਵੀ ਹੋਸ਼ ਉੱਡ ਜਾਂਦੇ ਹੈਗੇ ਵੀ ਇੱਦਾਂ ਕਿੱਦਾਂ ਹੋ ਸਕਦਾ, ਪਹਿਲਾਂ ਤੋਂ ਮਤਲਬ ਬੜੇ ਚਾਅ ਨਾਲ ਬੜੇ ਮਤਲਬ ਵੀ ਇੱਕ ਖੁਸ਼ ਹੋ ਕੇ ਮਟਨ ਸੂਪ ਪੀਂਦਾ ਹੈਗਾ, ਅੱਜ ਕਿਵੇਂ ਨਾ ਕਰ ਸਕਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜੀ ਉਹ ਬਜ਼ੁਰਗ ਔਰਤ ਆ ਉਹ ਜਾਂਦੀ ਹੈ ਡਾਕਟਰ ਕੋਲ। ਡਾਕਟਰਾਂ ਦੀ ਕਾਫੀ ਮਤਲਬ ਇੱਕ ਕਮਰੇ 'ਚ ਮੀਟਿੰਗ ਚੱਲ ਰਹੀ ਸੀ, ਕਾਫੀ ਡਾਕਟਰ ਇੱਕ ਥਾਂ 'ਤੇ ਇਕੱਠੇ ਹੋਏ ਸੀਗੇ ਤੇ ਉੱਥੇ ਜਾ ਕੇ ਡਰਾਮਾ ਕ੍ਰੀਏਟ ਕਰਦੀ ਹੈਗੀ ਤੇ ਡਾਕਟਰਾਂ ਨੂੰ ਇਹ ਗੱਲ ਕਹਿੰਦੀ ਹੈ ਵੀ ਤੁਸੀਂ ਮੈਨੂੰ ਆਈਸੀਯੂ 'ਚ ਜਾਣ ਦੇ ਦਿਓ, ਵੀ ਮੇਰਾ ਜਿਹੜਾ ਮੁੰਡਾ ਗਾ ਉਹ ਉੱਥੇ ਦਾਖਲ ਹੈਗਾ, ਵੀ ਉਹ ਮਟਨ ਸੂਪ ਇਨਕਾਰ ਕਰ ਰਿਹਾ ਹੈਗਾ, ਵੀ ਮੈਂ ਉਹਨੂੰ ਮਟਨ ਸੂਪ ਦੇ ਕੇ ਆਉਣਾ ਗਾ। ਡਾਕਟਰ ਵੀ ਹੈਰਾਨ, ਡਾਕਟਰ ਕਹਿੰਦੇ ਵੀ ਆਈਸੀਯੂ 'ਚ ਜਾਣ ਕਿਵੇਂ ਦੇ ਦੇਗੇ ਤੁਹਾਨੂੰ ਅਸੀਂ? ਫਿਰ ਡਾਕਟਰ ਇਹ ਗੱਲ ਕਹਿੰਦੇ ਵੀ ਤੁਸੀਂ ਥੋੜ੍ਹਾ ਸਮਾਂ ਰੁਕੋ, ਵੀ ਅਸੀਂ ਵੀ ਤੁਹਾਡੇ ਨਾਲ ਚੱਲਦੇ ਹਾਂ, ਵੀ ਕੀ ਗੱਲਬਾਤ ਆ ਅਸੀਂ ਜਾ ਕੇ ਦੇਖ ਕੇ ਆਉਂਦੇ ਹਾਂ। ਫਿਰ ਡਾਕਟਰਾਂ ਦੀ ਮੀਟਿੰਗ ਖਤਮ ਹੁੰਦੀ ਹੈਗੀ, ਫਿਰ ਡਾਕਟਰ ਉਸ ਔਰਤ ਨੂੰ ਤੇ ਉਸ ਨਰਸ ਨੂੰ ਨਾਲ ਲੈ ਕੇ ਆਈਸੀਯੂ 'ਚ ਜਾਂਦੇ ਹੈਗੇ ਤੇ ਉਹ ਔਰਤ ਨੂੰ ਕਹਿੰਦੇ ਵੀ ਤੁਹਾਡਾ ਪੇਸ਼ੈਂਟ ਕਿੱਥੇ ਆ? ਤੇ ਉਹ ਔਰਤ ਇੱਕ ਪੇਸ਼ੈਂਟ ਕੰਨੀ ਹੱਥ ਕਰ ਦਿੰਦੀ ਵੀ ਉਹ ਮੇਰਾ ਮੁੰਡਾ ਰਿਹਾ ਹੈਗਾ ਤੇ ਉਹਨੂੰ ਇਹ ਮਟਨ ਸੂਪ ਦੇ ਕੇ ਆਉਣਾ ਗਾ। ਫਿਰ ਡਾਕਟਰ ਵੀ ਜਾਂਦੇ ਹੈਗੇ, ਉਹ ਔਰਤ ਵੀ ਜਾਂਦੀ ਹੈਗੀ ਤੇ ਉਹ ਔਰਤ ਫਿਰ ਉਹ ਗੱਲ ਕਹਿੰਦੀ ਆ ਵੀ ਆ ਮੈਂ ਤੇਰੇ ਲਈ ਮਟਨ ਸੂਪ ਲੈ ਕੇ ਆਈ ਹਾਂ ਵੀ ਤੂੰ ਪੀ ਲਾ। ਪਰ ਫਿਰ ਉਹ ਜਿਹੜਾ ਪੇਸ਼ੈਂਟ ਸੀਗਾ ਨਾ ਕਰ ਰਿਹਾ ਸੀਗਾ, ਇਹ ਗੱਲ ਕਹਿ ਰਿਹਾ ਸੀ ਮੈਂ ਵੈਜ ਬੰਦਾ, ਵੀ ਮੈਨੂੰ ਤੁਸੀਂ ਨੌਨ ਵੈਜ ਚੀਜ਼ ਕਿਵੇਂ ਦੇ ਸਕਦੇ ਹੋ, ਵੀ ਮੈਨੂੰ ਕਿਉਂ ਫੋਰਸ ਕਰ ਰਹੇ ਹੋ ਵਾਰ-ਵਾਰ।
ਹੁਣ ਇੱਥੇ ਜਿਹੜੀ ਉਹ ਮਾਂ ਸੀਗੀ ਵਿਚਾਰੀ, ਉਹਦੇ ਗ- ਮ- ਮਨ 'ਚ ਨਾ ਇੱਕ ਗੱਲ ਜਾਂਦੀ ਹੈਗੀ, ਉਹ ਇਹ ਜਾਂਦੀ ਹੈਗੀ, ਉਹਦੇ ਨਾ ਇੱਕ ਪੇਸ਼ੈਂਟ ਦੇ ਬਲੈਣ ਪਾਈ ਹੋਈ ਸੀਗੀ ਤੇ ਉਹ ਪੇਸ਼ੈਂਟ ਦਾ ਮਤਲਬ ਵੀ ਜਿਹੜਾ ਮਤਲਬ ਸਾਰਾ ਚਿਹਰਾ ਉਹ ਤੇਜ਼ਾਬ ਨਾਲ ਉਹ ਸੜਿਆ ਹੋਇਆ ਸੀਗਾ ਤੇ ਉਹਦੇ ਮੂੰਹ ਤੇ ਪੱਟੀਆਂ ਵੀ ਵਲੇਟੀਆਂ ਹੋਈਆਂ ਸੀਗੀਆਂ। ਪਰ ਹੁਣ ਉਹਦੇ ਬਲੈਣ ਪਾਈ ਸੀਗੀ, ਉਹਦੀ ਮਾਂ ਨੂੰ ਉਹਦੇ ਜਿਹੜੇ ਇੱਥੇ ਛਾਤੀ ਦੇ ਵਾਲ ਸੀਗੇ ਉਹ ਥੋੜ੍ਹੇ ਲੱਗ ਰਹੇ ਸੀਗੇ, ਉਹਦੀ ਜਿਹੜੇ ਮਤਲਬ ਮਾਂ ਦੇ ਮੁੰਡੇ ਦੇ ਵਾਲ ਕਾਫੀ ਸੀਗੇ। ਤੇ ਮਾਂ ਨੂੰ ਇੱਕ ਗੱਲ ਡਾਊਟ ਹੁੰਦੀ ਹੈ ਵੀ ਇਹ ਉਹਦਾ ਮੁੰਡਾ ਨਹੀਂ ਗਾ, ਜਿਹੜਾ ਪੇਸ਼ੈਂਟ ਹੈਗਾ ਇਹ ਉਹ ਨਹੀਂ ਗਾ ਜਿਹਨੂੰ ਮੈਂ ਮਟਨ ਸੂਪ ਦੇਣ ਆਈ ਹਾਂ। ਤੇ ਡਾਕਟਰ ਵੀ ਹੈਰਾਨ ਰਹਿ ਜਾਂਦੇ ਵੀ ਸੇਮ ਉਹੀ ਨਾਮ ਹੈਗਾ ਤੇ ਵੀ ਤੁਹਾਡੇ ਮੁੰਡਾ ਗਾ। ਡਾਕਟਰ ਕਾਫੀ ਫੋਰਸ ਕਰਦੇ ਹੈਗੇ, ਪਰ ਜਿਹੜੀ ਬਜ਼ੁਰਗ ਔਰਤ ਨਹੀਂ ਮੰਨ ਰਹੀ ਸੀਗੀ, ਉਹ ਇਹ ਗੱਲ ਬਾਰ-ਬਾਰ ਕਹਿ ਰਹੀ ਸੀ ਵੀ ਜੇ ਇਹ ਮੇਰਾ ਮੁੰਡਾ ਨਹੀਂ ਗਾ। ਤੇ ਉਸ ਤੋਂ ਬਾਅਦ ਕਾਫੀ ਜਹਿਦ ਬਾਅਦ ਫਿਰ ਉਹ ਔਰਤ ਜਾਂਦੀ ਹੈਗੀ ਪੁਲਿਸ ਸਟੇਸ਼ਨ। ਜਦੋਂ ਪੁਲਿਸ ਸਟੇਸ਼ਨ ਜਾ ਕੇ ਸਾਰੀ ਗੱਲਬਾਤ ਦੱਸਦੀ ਹੈਗੀ ਵੀ ਕਿਵੇਂ ਕਿਵੇਂ ਇਹ ਮਟਨ ਸੂਪ ਦੇ ਕੇ ਜਾ ਦੇਣ ਜਾ ਰਹੀ ਸੀਗੀ, ਉਸ ਤੋਂ ਬਾਅਦ ਵੀ ਉਹ ਜਿਹੜਾ ਉਹ ਔਰਤ ਨੂੰ ਇਹ ਲੱਗਿਆ ਵੀ ਉਹ ਮੇਰਾ ਮੁੰਡਾ ਨਹੀਂ ਗਾ। ਪਹਿਲਾਂ ਤੇ ਪੁਲਿਸ ਗੱਲਬਾਤ ਸੁਣ ਕੇ ਕੋਈ ਮਤਲਬ ਵੀ ਰਿਐਕਟ ਨਹੀਂ ਕਰਦੇ ਤੇ ਤੇ ਇਹ ਗੱਲ ਕਹਿ ਜਾਂਦੇ ਆ ਵੀ ਚਲੋ ਜੇ ਸਾਨੂੰ ਕੁਛ ਮਤਲਬ ਵੀ ਤੁਹਾਡੇ ਮੁੰਡੇ ਬਾਰੇ ਪਤਾ ਲੱਗੂ ਤੁਹਾਨੂੰ ਦੱਸ ਦਾਂਗੇ। ਪਰ ਜਿਵੇਂ ਉਹ ਸਾਰੀ ਪੂਰੀ ਸਟੋਰੀ ਦੱਸਦੀ ਹੈਗੀ ਵੀ ਕਿਵੇਂ ਕਿਵੇਂ ਵੀ ਉਹ ਮਟਨ ਸੂਪ ਦੇਣ ਜਾ ਰਹੀ ਸੀਗੀ, ਉਸ ਤੋਂ ਬਾਅਦ ਉਹਨੇ ਨਾ ਕੀਤੀ, ਤਾਂ ਪੁਲਿਸ ਨੂੰ ਮਤਲਬ ਇੱਕ ਗੱਲ ਦੀ ਉਹਨੂੰ ਹੁਣ ਪੁਲਿਸ ਨੂੰ ਉਹ ਜਿਹੜੀ ਕੰਪਲੇਂਟ ਲਿਖਾ ਰਹੀ ਸੀਗੀ ਉਹ ਲਿਖਣੀ ਹੀ ਪੈਣੀ ਸੀਗੀ, ਕਿਉਂਕਿ ਜਿਹੜੀ ਔਰਤ ਸੀਗੀ ਬਹੁਤ ਜ਼ਿਆਦਾ ਰੌਲਾ ਪਾ ਰਹੀ ਸੀਗੀ ਸਟੇਸ਼ਨ ਤੇ, ਬਹੁਤ ਜ਼ਿਆਦਾ ਫੋਰਸ ਕਰ ਰਹੀ ਸੀਗੀ ਪੁਲਿਸ ਨੂੰ। ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਆ ਉਹ ਸਾਰੀ ਗੱਲਬਾਤ ਮਤਲਬ ਵੀ ਸਮਾਰ ਕੇ ਉਹਨੂੰ ਬਾਹਰ ਠਾ ਕੇ ਪੁੱਛਦੇ ਆ। ਫਿਰ ਉਹ ਔਰਤ ਕਹਿੰਦੀ ਹੈ ਵੀ ਨਾ ਤੁਸੀਂ ਜਿਹੜੀ ਮੇਰੀ ਨੂੰਹ ਹੈਗੀ ਉਹਨੂੰ ਬੁਲਾ ਲਓ, ਵੀ ਉਹ ਪੱਕਾ ਦੱਸ ਦੂ ਵੀ ਉਹ ਉਹਦਾ ਜਿਹੜਾ ਘਰ ਵਾਲਾ ਗਾ ਉਹ ਨਹੀਂ ਗਾ। ਫਿਰ ਉਸ ਤੋਂ ਬਾਅਦ ਉਹਦੀ ਨੂੰਹ ਨੂੰ ਬੁਲਾਇਆ ਜਾਂਦਾ। ਉਹਦੀ ਨੂੰਹ ਦਾ ਨਾਮ ਸੀਗਾ ਸਵਾਤੀ। ਸਵਾਤੀ ਜਦੋਂ ਆਉਂਦੀ ਹੈਗੀ ਸਟੇਸ਼ਨ ਤੇ ਉਹ ਗੱਲ ਦੱਸਦੀ ਹੈ ਵੀ ਜਿਹੜਾ ਉਹਦਾ ਘਰ ਵਾਲਾ ਗਾ ਉਹਦੇ ਮੂੰਹ ਤੇ ਤੇਜ਼ਾਬ ਡੁੱਲਿਆ ਹੋਇਆ ਹੈਗਾ ਤੇ ਉਹ ਕਾਫੀ ਮਤਲਬ ਦਿਨਾਂ ਤੋਂ ਆਈ ਸੀ ਯੂ 'ਚ ਦਾਖਲ ਹੈਗਾ ਤੇ ਉਹਦੇ ਛੇ ਸੱਤ ਲੱਖ ਰੁਪਇਆ ਵੀ ਲੱਗ ਚੁੱਕਿਆ ਹੈਗਾ। ਇਹ ਗੱਲ ਜਦੋਂ ਸੁਣਦੇ ਆ ਪੁਲਿਸ ਵਾਲੇ ਛੇ ਸੱਤ ਲੱਖ ਵਾਲੀ, ਤੇ ਉਹਨਾਂ ਨੂੰ ਕੁਛ ਨਾ ਡਾਊਟ ਹੁੰਦਾ ਹੈਗਾ। ਫਿਰ ਉਹਦੇ ਮਤਲਬ ਵੀ ਕਾਫੀ ਦਬਕੇ ਨਾਲ ਪੁੱਛਿਆ ਜਾਂਦਾ ਹੈਗਾ ਸਵਾਤੀ ਨੂੰ ਸਾਰਾ ਕੁਛ, ਤੇ ਪਹਿਲਾਂ ਤਾਂ ਨਹੀਂ ਮੰਨਦੀ, ਤੇ ਫਿਰ ਉਹ ਮਤਲਬ ਵੀ ਐਂਡ ਤੇ ਮਤਲਬ ਵੀ ਜਦੋਂ ਪੁਲਿਸ ਦੇ ਦੋ ਡੰਡੇ ਪੈਂਦੇ ਆ ਕਿ ਸਾਰਾ ਕੁਛ ਸੱਚ ਦੱਸ ਦਿੰਦੀ ਹੈ। ਹੁਣ ਜੇ ਤੁਸੀਂ ਇਹ ਸੱਚ ਸੁਣੋਗੇ ਨਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ। ਹੁਣ ਇਹ ਸਵਾਤੀ ਇੱਥੇ ਦੱਸਦੀ ਹੈ ਕਿ ਕਹਿੰਦੀ ਵੀ ਉਹ ਜਿਹੜਾ ਪੇਸ਼ੈਂਟ ਹੈਗਾ ਉਹਦਾ ਨਾਮ ਹੈਗਾ ਗਾ ਸੁਰਿੰਦਰ, ਵੀ ਮੇਰਾ ਵਿਆਹ ਹੋਇਆ ਸੀਗਾ ਸੁਰਿੰਦਰ ਨਾਲ ਦੋ ਹਜ਼ਾਰ ਪੰਦਰਾਂ ਵਿੱਚ, ਮੇਰੀ ਹੋਈ ਸੀਗੀ ਲਵ ਮੈਰਿਜ। ਉਸ ਤੋਂ ਬਾਅਦ ਕਹਿੰਦੀ ਵੀ ਮੈਂ ਇਸ ਹਸਪੀਟਲ 'ਚ ਨਰਸ ਦੇ ਜੋਬ ਕਰਨ ਲੱਗ ਗਈ ਤੇ ਜਿਹੜਾ ਮੇਰੇ ਘਰ ਵਾਲਾ ਉਹ ਆਪਦਾ ਕੰਮ ਕਰਦਾ ਸੀਗਾ ਤੇ ਲਵ ਮੈਰਿਜ ਸੀਗੀ, ਸਾਡੇ ਵਧੀਆ ਦਿਨ ਲੰਘ ਰਹੇ ਸੀਗੇ, ਸਾਡੇ ਮਤਲਬ ਵੀ ਬੱਚੇ ਵੀ ਹੋਏ। ਬੱਚੇ ਹੋਣ ਤੋਂ ਬਾਅਦ ਕਹਿੰਦੀ ਨਾ ਮੇਰੇ ਅਚਾਨਕ ਮੇਰੀ ਜਿਹੜੀ ਪਿੱਠ ਆ ਉਹਦੇ 'ਚ ਦਰਦ ਰਹਿਣ ਲੱਗ ਗਿਆ, ਵੀ ਮੈਨੂੰ ਜਿਹੜੇ ਬੱਚੇ ਸੰਭਾਲਣ 'ਚ ਦਿੱਕਤ ਆਉਣ ਲੱਗ ਗਈ। ਮੈਂ ਇਹ ਗੱਲ ਆਪਦੇ ਘਰ ਵਾਲੇ ਸੁਰਿੰਦਰ ਨਾਲ ਸ਼ੇਅਰ ਵੀ ਕਰਦੀ, ਪਰ ਉਹ ਬਾਹਲਾ ਵੀ ਇਹ ਮੇਰੀ ਗੱਲ ਨੂੰ ਗੌਲਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਜਿਹੜੀ ਮਤਲਬ ਵੀ ਸਵਾਤੀ ਕਹਿੰਦੀ ਹੈ ਵੀ ਮੈਂ ਇਹ ਗੱਲ ਆਪਦੇ ਇੱਕ ਡਾਕਟਰ ਨਾਲ ਸ਼ੇਅਰ ਕੀਤੀ ਵੀ ਮੇਰੀ ਪਿੱਠ ਤੇ ਦਰਦ ਰਹਿੰਦਾ ਹੈ, ਤੁਸੀਂ ਮੈਨੂੰ ਇਹਦਾ ਇਲਾਜ ਦੱਸੋ। ਤੇ ਉਹ ਡਾਕਟਰ ਇੱਕ ਹੋਰ ਡਾਕਟਰ ਦਾ ਉਹਨੂੰ ਨੰਬਰ ਦਿੰਦਾ ਹੈਗਾ। ਉਹ ਡਾਕਟਰ ਦਾ ਨਾਮ ਸੀਗਾ ਰਜੇਸ਼।
ਉਹ ਕਹਿੰਦਾ ਵੀ ਤੂੰ ਰਜੇਸ਼ ਨੂੰ ਜਾ ਕੇ ਮਿਲ, ਇਹ ਮਤਲਬ ਵੀ ਤੁਹਾਡੀ ਵਧੀਆ ਤਰ੍ਹਾਂ ਟਰੀਟਮੈਂਟ ਕਰ ਦੂਗਾ। ਤੇ ਫਿਰ ਉਹ ਔਰਤ ਦੋ ਤਿੰਨ ਦਿਨ ਦਿਨਾਂ ਬਾਅਦ ਉਸ ਡਾਕਟਰ ਕੋਲ ਚਲੀ ਜਾਂਦੀ ਹੈਗੀ। ਉਹ ਡਾਕਟਰ ਕੋਲ ਜਾਂਦੀ ਹੈਗੀ, ਜਦ ਉਹ ਟਰੀਟਮੈਂਟ ਸ਼ੁਰੂ ਕਰਦਾ ਗਾ ਤੇ ਚਾਰ ਪੰਜ ਦਿਨਾਂ ਬਾਅਦ ਫਿਰ ਬੁਲਾਉਂਦਾ ਗਾ, ਹਫ਼ਤੇ ਬਾਅਦ ਬੁਲਾਉਂਦਾ ਗਾ, ਇੱਦਾਂ ਲਗਾਤਾਰ ਚੱਲਦਾ ਰਿਹਾ ਗਾ। ਤੇ ਫਿਰ ਉਹ ਜਿਹੜੀਆਂ ਮਤਲਬ ਡਾਕਟਰ ਤੇ ਜਿਹੜੀ ਸਵਾਤੀ ਸੀਗੇ, ਇਹ ਕਾਫੀ ਕਲੋਜ਼ ਆ ਗਏ ਸੀਗੇ ਇੱਕ ਦੂਜੇ ਦੇ, ਕਾਫੀ ਪਰਸਨਲ ਗੱਲਾਂ ਵੀ ਸ਼ੇਅਰ ਕਰਨ ਲੱਗ ਗਏ ਸੀਗੇ ਇੱਕ ਦੂਜੇ ਨਾਲ। ਤੇ ਹੁਣ ਗੱਲ ਇੱਥੋਂ ਤੱਕ ਵੱਧ ਗਈ ਸੀ, ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀਗਾ। ਹੁਣ ਦੇਖੋ ਤੁਸੀਂ, ਇੱਕ ਪਾਸੇ ਉਹਨੇ ਸੁਰਿੰਦਰ ਨਾਲ ਲਵ ਮੈਰਿਜ ਕਰਾ ਛੱਡੀ ਸੀਗੀ ਤੇ ਹੁਣ ਦੂਸਰੀ ਵਾਰ ਫਿਰ ਉਹਨੂੰ ਪਿਆਰ ਹੋ ਗਿਆ ਸਵਾਤੀ ਨੂੰ। ਹੁਣ ਪਿਆਰ ਇੱਥੋਂ ਤੱਕ ਹੋ ਗਿਆ, ਉਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਡਾਕਟਰ ਦੇ ਕਲੀਨਿਕ 'ਚ ਉਹ ਨਜਾਇਜ਼ ਸੰਬੰਧ ਬਣਾਉਣ ਲੱਗ ਗਈ ਉਹਦੇ ਨਾਲ। ਤੇ ਜਿਹੜਾ ਡਾਕਟਰ ਸੀਗਾ ਰਜੇਸ਼, ਉਹ ਅਕਸਰ ਮਤਲਬ ਵੀ ਉਹਦੇ ਸਵਾਤੀ ਦੇ ਘਰੇ ਵੀ ਚਲਾ ਜਾਂਦਾ ਸੀਗਾ, ਘਰੇ ਜਾ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾ ਕੇ ਆਉਂਦਾ ਸੀਗਾ। ਹੁਣ ਕਿੰਨਾ ਕੁ ਟਾਈਮ ਬੰਦਾ ਇਹ ਗੱਲ ਲੁਕੋ ਸਕਦਾ ਹੈਗਾ? ਬਾਹਲਾ ਟਾਈਮ ਜਿਹੜਾ ਝੂਠ ਆ ਉਹ ਨਹੀਂ, ਮਤਲਬ ਮੇਰੇ ਕਾਇਮ ਮੇਰਾ ਇਹ ਮੰਨਣਾ ਗਾ, ਬਹੁਤ ਜ਼ਿਆਦਾ ਦੇਰ ਤੱਕ ਝੂਠ ਆ ਜਿਹੜਾ ਉਹ ਮਤਲਬ ਸਾਹਮਣੇ ਆ ਹੀ ਜਾਣਾ ਝੂਠ ਨੇ ਤਾਂ। ਉਸੇ ਤਰ੍ਹਾਂ ਜਿਹੜਾ ਸਵਾਤੀ ਦਾ ਝੂਠ ਵੀ ਹੁਣ ਸਾਹਮਣੇ ਆਉਣ ਜਾ ਰਿਹਾ ਸੀਗਾ। ਇੱਕ ਦਿਨ ਜਿਹੜੀ ਸਵਾਤੀ ਆ ਉਹ ਰਜੇਸ਼ ਨੂੰ ਰੋਜ਼ਾਨਾ ਦੀ ਤਰ੍ਹਾਂ ਤੇ ਵੀ ਆਪਦੇ ਘਰੇ ਬੁਲਾਉਂਦੀ ਹੈਗੀ ਤੇ ਘਰੇ ਬੁਲਾਉਂਦੀ ਹੈ ਤੇ ਉਹ ਸਰੀਰਕ ਸੰਬੰਧ ਬਣਾ ਰਹੇ ਸੀਗੇ। ਉੱਤੋਂ ਆ ਗਿਆ ਉਹਦਾ ਘਰ ਵਾਲਾ ਸੁਰਿੰਦਰ। ਸੁਰਿੰਦਰ ਜਦੋਂ ਆਪਦੇ ਅੱਖੀਂ ਦੇਖਦਾ ਗਾ, ਪਹਿਲਾਂ ਤਾਂ ਉਹਨੂੰ ਲੋਕ ਦੱਸਦੇ ਸੀ, ਹੁਣ ਉਹਨੇ ਆਪਦੇ ਅੱਖੀਂ ਵੀ ਦੇਖ ਲਿਆ ਸੀਗਾ। ਤੇ ਪਰ ਉਹ ਜਿਹੜਾ ਇੱਥੇ ਸੁਰਿੰਦਰ ਉਹ ਕੁਛ ਨਹੀਂ ਕਰਦਾ ਗਾ ਤੇ ਡਾਕਟਰ ਜਿਹੜਾ ਉਹ ਨਾਲ ਸ਼ਰਮ ਸ਼ਰਮ ਨਾਲ ਉਹ ਭੱਜ ਜਾਂਦਾ ਗਾ ਉੱਥੋਂ, ਤੇ ਸਵਾਤੀ ਨੂੰ ਬਿਠਾਉਂਦਾ ਗਾ ਤੇ ਉਹਨੂੰ ਸਮਝਾਉਣ ਲੱਗ ਜਾਂਦਾ ਗਾ। ਹੁਣ ਦੇਖੋ ਤੁਸੀਂ, ਇੱਕ ਆਮ ਬੰਦਾ ਹੁੰਦਾ ਤਾਂ ਉੱਥੇ ਡਾਕਟਰ ਨੂੰ ਵੀ ਮਾਰਦਾ ਤੇ ਆਪਦੀ ਘਰ ਵਾਲੀ ਨੂੰ ਵੀ ਮਾਰ ਦਿੰਦਾ, ਪਰ ਇੱਥੇ ਜਿਹੜਾ ਸੁਰਿੰਦਰ ਸੀਗਾ ਤੇ ਉਹਦੇ ਪਤਾ ਨਹੀਂ ਦਿਮਾਗ 'ਚ ਕੀ ਗੱਲ ਹੋਈ, ਉਹਨੇ ਆਪਦੀ ਘਰ ਵਾਲੀ ਨੂੰ ਬਿਠਾਇਆ ਤੇ ਉਹਨੂੰ ਸਮਝਾਉਣ ਲੱਗ ਗਿਆ। ਉਹਨੂੰ ਇਹ ਗੱਲ ਕਹਿੰਦਾ ਵੀ ਜਿਹੜੇ ਕੰਮ ਆ ਹੁਣ ਸ਼ੋਭਾ ਨਹੀਂ ਦਿੰਦੇ, ਵੀ ਆਪਣਾ ਵਿਆਹ ਹੋ ਚੁੱਕਿਆ ਹੈਗਾ, ਆਪਣੀ ਲਵ ਮੈਰਿਜ ਹੋਈ ਹੈਗੀ, ਆਪਣੇ ਬੱਚੇ ਵੀ ਹੈਗੇ, ਵੀ ਇਹ ਕੰਮ ਆ ਜਿਹੜੇ ਤੂੰ ਛੱਡ ਦੇ। ਪਰ ਹੁਣ ਕਹਿੰਦੇ ਹੁੰਦੇ ਆ, ਇੱਕ ਵਾਰ ਔਰਤ ਨੂੰ ਬਾਹਰ ਦਾ ਚਸਕਾ ਪੈ ਜੇ, ਉਹ ਫਿਰ ਕਿੱਥੇ ਮੁੜਦੀ ਹੈਗੀ। ਤਾਂ ਉਸੇ ਤਰ੍ਹਾਂ ਸਵਾਤੀ ਵੀ ਹੁਣ ਸੁਧਰਨ ਵਾਲੀ ਨਹੀਂ ਸੀਗੀ ਤੇ ਦੋ ਤਿੰਨ ਤਿੰਨ ਦਿਨ ਉਹ ਵਧੀਆ ਰਹੀ, ਉਸ ਤੋਂ ਬਾਅਦ ਫਿਰ ਉਹਨੇ ਉਹੀ ਕੰਮ ਸ਼ੁਰੂ ਕਰਤਾ। ਉਹਦੇ ਡਾਕਟਰ ਨੂੰ ਮਿਲਣ ਚਲੀ ਜਾਂਦਾ, ਫਿਰ ਉਹਨੇ ਸਰੀਰਕ ਸੰਬੰਧ ਬਣਾ ਲੈਣੇ ਉੱਥੇ। ਹੁਣ ਜਿਹੜਾ ਮਤਲਬ ਸਵਾਤੀ ਸੀਗੀ, ਉਹ ਨਾ ਇੱਕ ਡਾ- ਰਜੇਸ਼ ਡਾਕਟਰ ਨਾਲ ਫਿਲਮ ਦੇਖਣ ਚਲੀ ਗਈ। ਹੁਣ ਤੁਹਾਨੂੰ ਮੈਂ ਜਿਹੜੀ ਪਹਿਲਾਂ ਦੱਸਿਆ ਸੀਗਾ ਵੀ ਕਿਵੇਂ ਇੱਕ ਫਿਲਮ ਤੇ ਇੱਕ ਗਾਣਾ ਬੰਦੇ ਦੀ ਜ਼ਿੰਦਗੀ 'ਚ ਅਸਰ ਪਾਉਂਦੇ ਆ, ਹੁਣ ਇਹ ਤੁਹਾਨੂੰ ਪਤਾ ਲੱਗੂਗਾ। ਉਹ ਇੱਕ ਫਿਲਮ ਦੇਖਣ ਚਲੇ ਗਏ ਤੇ ਉਹ ਫਿਲਮ 'ਚ ਨਾ ਇੱਕ ਮਤਲਬ ਵੀ ਬੰਦੇ ਨੂੰ ਮਾਰਨ ਦਾ ਪਲਾਨ ਦੱਸਦੀ ਆ ਉਹ ਫਿਲਮ। ਫਿਲਮ ਦਾ ਨਾਂ ਤਾਂ ਇੱਥੇ ਨਹੀਂ ਲੈ ਸਕਦੇ, ਤੇ ਜੇ ਕਿਸੇ ਨੇ ਦੇਖੀ ਉਹ ਬੰਦਾ ਸਮਝ ਜਾਊਗਾ। ਉਹ ਪਲਾਨ ਬਣਾਉਂਦੇ ਹੈਗੇ ਤੇ ਜਿਹੜੀ ਸਵਾਤੀ ਹੈਗੀ ਉਹ ਫਿਲਮ ਦੇਖ ਕੇ ਇਹ ਗੱਲ ਕਹਿੰਦੀ ਆ ਡਾਕਟਰ ਨੂੰ, ਰਜੇਸ਼ ਨੂੰ, ਵੀ ਆਪਾਂ ਵੀ ਜੇ ਸੁਰਿੰਦਰ ਨਾਲ ਕੁਛ ਇੱਦਾਂ ਦਾ ਕਰ ਦਈਏ ਵੀ ਨਾ ਕਿਸੇ ਨੂੰ ਪਤਾ ਲੱਗਣਾ ਗਾ ਤੇ ਨਾਲੇ ਆਪਣਾ ਜਿਹੜਾ ਰਾਹ ਦਾ ਕੰਡਾ ਗਾ, ਰਾਹ ਦਾ ਰੋੜਾ ਗਾ, ਉਹ ਖਤਮ ਹੋ ਜਾਊਗਾ। ਤੇ ਡਾਕਟਰ ਵੀ ਕਹਿੰਦਾ ਠੀਕ ਆ, ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਮੇਰੇ ਬਿਨਾਂ ਨਹੀਂ ਰਹਿ ਸਕਦੀ, ਤੇ ਵੀ ਆਪਾਂ ਹੁਣ ਇਹ ਆਪਣੇ ਕਦਮ ਚੁੱਕਣਾ ਹੀ ਪੈਣਾ ਗਾ।
ਹੁਣ ਇੱਕ ਦਿਨ ਆਉਂਦਾ ਜਦੋਂ ਸੁਰਿੰਦਰ ਆਪਦੇ ਘਰੇ ਸੁੱਤਾ ਪਿਆ ਹੁੰਦਾ ਗਾ, ਤੇ ਉੱਤੋਂ ਜਿਹੜਾ ਮਤਲਬ ਵੀ ਉਹ ਜਾਂਦੀ ਹੈਗੀ ਸਵਾਤੀ। ਸਵਾਤੀ ਹੁਣ ਉੱਥੇ ਉਹਦੇ ਬੇਹੋਸ਼ੀ ਦਾ ਇੰਜੈਕਸ਼ਨ ਲਾ ਦਿੰਦੀ ਹੈ। ਇੰਜੈਕਸ਼ਨ ਲਾਉਣ ਤੋਂ ਬਾਅਦ ਫੋਨ ਕਰਦੀ ਹੈਗੀ ਡਾਕਟਰ ਰਜੇਸ਼ ਨੂੰ, ਫਿਰ ਰਜੇਸ਼ ਡਾਕਟਰ ਵੀ ਉੱਥੇ ਚਲਾ ਜਾਂਦਾ। ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਚੱਕਦੇ ਹੈਗੇ, ਜਦੋਂ ਉਹਨੂੰ ਮਾਰ ਦਿੰਦੇ ਹੈਗੇ, ਲਾਸ਼ ਨੂੰ ਚੱਕਦੇ ਹੈਗੇ, ਵੀਹ ਕਿਲੋਮੀਟਰ ਦੂਰ ਉਸ ਲਾਸ਼ ਨੂੰ ਸਾੜ ਵੀ ਆਉਂਦੇ ਹੈਗੇ। ਹੁਣ ਤੁਸੀਂ ਇਹ ਸੋਚਦੇ ਹੋਵੋਗੇ ਫਿਲਮ ਕੀ ਦੇਖੀ ਤੇ ਕੀ ਉਹਨਾਂ ਨੇ, ਇਹ ਤਾਂ ਮਤਲਬ ਵੀ ਆਮ ਬੰਦੇ ਨੂੰ ਵੀ ਪਤਾ ਬੇਹੋਸ਼ੀ ਦਾ ਇੰਜੈਕਸ਼ਨ ਲਾ ਦੋ, ਦੁਬਾਰਾ ਉਹਨੂੰ ਮਾਰ ਦਿਓ ਨਾ, ਅਜੇ ਤੁਹਾਨੂੰ ਅੱਗੇ ਗਾਂਹ ਪਤਾ ਲੱਗਣਾ ਗਾ। ਜਦੋਂ ਉਹ ਲਾਸ਼ ਨੂੰ ਸਾੜਿਆ ਆਉਂਦੇ ਹੈਗੇ, ਹੁਣ ਜਿਹੜਾ ਉਹ ਫਿਲਮ ਦੇਖ ਕੇ ਪਲਾਨ ਬਣਾਇਆ ਸੀਗਾ ਉਹਨਾਂ ਨੇ, ਉਹ ਕਰਨ ਜਾ ਰਹੇ ਸੀਗੇ। ਉਹ ਪਲਾਨ ਇਹ ਸੀਗਾ, ਜਿਹੜਾ ਸੁਰਿੰਦਰ ਸੀਗਾ ਉਹ ਹੁਣ ਡਾਕਟਰ ਰਜੇਸ਼ ਬਣਨ ਜਾ ਰਿਹਾ ਸੀਗਾ, ਤੇ ਉਹ ਇੱਕ ਸਲਾਹ ਲੈਂਦਾ ਗਾ ਨਾਲ ਦੇ ਡਾਕਟਰ ਨੂੰ ਵੀ ਕਿੰਨਾ ਕੁ ਤੇਜ਼ਾਬ ਮੈਂ ਆਪਦੇ ਮੂੰਹ ਤੇ ਪਾਵਾਂ ਜੋ ਮੇਰਾ ਮੂੰਹ ਜ਼ਿਆਦਾ ਸੜੇ ਵੀ ਨਾ ਤੇ ਤੇ ਕਿਸੇ ਨੂੰ ਇਹ ਵੀ ਨਾ ਪਤਾ ਲੱਗੇ ਵੀ ਮੈਂ ਸੁਰਿੰਦਰ ਨਹੀਂ ਗਾ, ਵੀ ਮੇਰਾ ਬਾਅਦ ਚ ਮੈਂ ਪਲਾਸਟਿਕ ਸਰਜਰੀ ਕਰਾ ਕੇ ਸੁਰਿੰਦਰ ਬਣਨਾ ਚਾਹੁੰਦਾ। ਤੇ ਉਸ ਤੋਂ ਬਾਅਦ ਉਹ ਜਦੋਂ ਇੱਕ ਦਿਨ ਆਉਂਦਾ ਜਦੋਂ ਤੇਜ਼ਾਬ ਪਾਉਂਦੇ ਹੈਗੇ, ਤੇ ਤੇਜ਼ਾਬ ਪਾ ਕੇ ਉਸ ਤੋਂ ਬਾਅਦ ਜਿਹੜਾ ਉਹ ਮਤਲਬ ਵੀ ਮਾਂ ਨੂੰ ਦੱਸਦੇ ਹੈਗੇ, ਡਰਾਮਾ ਰਚਦੀ ਹੈ ਕਿ ਸਵਾਤੀ ਵੀ ਉਹਦੇ ਘਰ ਵਾਲੇ ਦੇ ਸੁਰਿੰਦਰ ਦੇ ਤੇਜ਼ਾਬ ਪੈ ਗਿਆ, ਤੇ ਉਸ ਤੋਂ ਬਾਅਦ ਉਹਨੂੰ ਮਤਲਬ ਹਸਪੀਟਲ ਦਾਖਲ ਕੀਤਾ ਜਾਂਦਾ। ਹੁਣ ਤੁਸੀਂ ਦੇਖੋ, ਉਹ ਜਿਹੜਾ ਰਜੇਸ਼ ਡਾਕਟਰ ਸੀਗਾ ਉਹ ਆਪਦੇ ਮੂੰਹ ਤੇ ਤੇਜ਼ਾਬ ਪਾਉਂਦਾ ਗਾ। ਉਹ ਤੇਜ਼ਾਬ ਇਸ ਕਰਕੇ ਪਾਉਂਦਾ ਗਾ, ਉਹਨੂੰ ਇਹ ਸੀਗਾ ਵੀ ਉਹ ਪਲਾਸਟਿਕ ਸਰਜਰੀ ਕਰਕੇ ਸੁਰਿੰਦਰ ਦਾ ਚਿਹਰਾ ਸੀਗਾ ਉਹ ਆਪਦੇ ਤੇ ਲਾ ਲੇ। ਦੇਖੋ ਤੁਸੀਂ ਦੁਨੀਆ ਕਿੱਥੋਂ ਤੱਕ ਗਿਰ ਚੁੱਕੀ ਹੈ ਤੇ ਕਿੰਨਾ ਮਤਲਬ ਵੀ ਤਗੜਾ ਪਲਾਨ ਸੋਚਿਆ ਸੀਗਾ ਉਹਨਾਂ ਨੇ। ਪਰ ਜਿਹੜੀ ਮਾਂ ਸੀਗੀ ਉਹ ਤਾਂ ਮਾਂ ਹੀ ਹੁੰਦੀ ਹੈਗੀ, ਉਹ ਆਪਦੇ ਪੁੱਤ ਨੂੰ ਕਿਉਂ ਨਾ ਪਹਿਚਾਨੂਗੀ? ਉਹਨਾਂ ਨੂੰ ਤਾਂ ਇਹ ਸੀਗਾ, ਸਵਾਤੀ ਦੇ ਡਾਕਟਰ ਰਜੇਸ਼ ਨੂੰ ਤਾਂ ਇਹ ਸੀਗਾ ਵੀ ਮਾਂ ਨੂੰ ਵੀ ਨਹੀਂ ਪਤਾ ਲੱਗਣਾ ਤੇ ਆਪਣਾ ਮਤਲਬ ਵੀ ਵਧੀਆ ਚੱਲੀ ਜਾਊਗਾ ਤੇ ਮੈਂ ਸੁਰਿੰਦਰ ਬਣ ਕੇ ਰਹੂੰਗਾ, ਤੇ ਉਸ ਤੋਂ ਬਾਅਦ ਨਾ ਕੋਈ ਸਾਨੂੰ ਰੋਕ ਨਾ ਕੋਈ ਟੋਕ, ਕਿਉਂਕਿ ਫਿਰ ਤਾਂ ਅਸੀਂ ਘਰ ਵਾਲਾ ਬਣ ਜਾਊਂਗਾ ਮੈਂ ਤਾਂ ਤੇਰਾ। ਤੇ ਉਸ ਤੋਂ ਬਾਅਦ ਫਿਰ ਜਦੋਂ ਤੇਜ਼ਾਬ ਪਾਉਂਦਾ ਗਾ, ਤੇਜ਼ਾਬ ਪਾਉਣ ਤੋਂ ਬਾਅਦ ਉਹ ਮਤਲਬ ਉਹ ਹਸਪੀਟਲ ਦਾਖਲ ਹੁੰਦੇ ਹੈਗੇ, ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਡਰਾਮਾ, ਉਹ ਸਾਰਾ ਕੁਛ ਰਚਦੇ ਹੈਗੇ। ਤੇ ਉਸ ਤੋਂ ਬਾਅਦ ਕਿਵੇਂ ਫੜੇ ਜਾਂਦੇ ਹੈਗੇ ਇਹ, ਤੇ ਉਸ ਤੋਂ ਬਾਅਦ ਸਵਾਤੀ ਨੂੰ ਪੁਲਿਸ ਪਹਿਲਾਂ ਹੀ ਫੜ ਚੁੱਕੀ ਸੀਗੀ, ਤੇ ਹੁਣ ਡਾਕਟਰ ਰਜੇਸ਼ ਦੀ ਭਾਲ ਸੀਗੀ। ਉਹ ਜਿਹੜਾ ਮਤਲਬ ਉੱਥੇ ਪਿਆ ਸੀਗਾ ਹਸਪੀਟਲ, ਉਹਨੂੰ ਚੱਕ ਕੇ ਉੱਥੇ ਲਿਆਉਣਾ ਸੀਗਾ ਉਹਨਾਂ ਨੇ ਥਾਣੇ, ਕਿਉਂਕਿ ਉਹੀ ਹੁਣ ਜਿਹੜਾ ਸੁਰਿੰਦਰ ਲਾਡੀ ਉਹ ਸੁਰਿੰਦਰ ਬਣਨ ਜਾ ਰਿਹਾ ਸੀਗਾ। ਧੰਨਵਾਦ, ਅੱਜ ਦੀ ਸਟੋਰੀ ਹੁੰਦੀ ਇੱਥੇ ਖਤਮ। ਪਰ ਉਹ ਫਿਰ ਅੱਜ ਇੱਕ ਨਜਾਇਜ਼ ਸੰਬੰਧਾਂ ਦੇ ਕਰਕੇ ਬੱਚੇ ਰੁਲ ਗਏ ਤੇ ਇੱਕ ਮਤਲਬ ਮਾਂ ਦਾ ਪੁੱਤ ਗਏ ਉਸ ਦੁਨੀਆ ਤੋਂ ਚਲਾ ਗਿਆ। ਦੇਖੋ ਤੁਸੀਂ ਦੁਨੀਆ ਕਿੰਨੀ ਗਿਰ ਚੁੱਕੀ ਹੈ ਤੇ ਕਿਵੇਂ ਇੱਕ ਫਿਲਮ ਦੇਖ ਕੇ ਉਹਨੇ ਪਲਾਨ ਬਣਾਇਆ ਗਾ ਵੀ ਪਲਾਸਟਿਕ ਸਰਜਰੀ ਕਰਕੇ ਉਹਦਾ ਘਰ ਵਾਲਾ ਬਣਨਾ ਚਾਹਿਆ ਹੈਗਾ ਇੱਕ ਡਾਕਟਰ ਨੂੰ। ਡਾਕਟਰ ਰੱਬ ਦਾ ਰੂਪ ਹੁੰਦੇ ਹੈਗੇ, ਪਰ ਕਈ ਡਾਕਟਰ ਇੱਦਾਂ ਦੇ ਵੀ ਹੁੰਦੇ ਆ ਜੋ ਮੈਂ ਤੁਹਾਨੂੰ ਸਟੋਰੀ ਸੁਣਾ ਕੇ ਹਟਿਆ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਜੇ ਕੁਝ ਸਿੱਖਣ ਨੂੰ ਮਿਲਿਆ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬਾਂ ਦੀ ਬਹੁਤ ਲੋੜ ਹੈਗੀ, ਤੇ ਕਿਉਂਕਿ ਇਹ ਤੁਹਾਡੇ ਇੱਕ ਸਬਸਕ੍ਰਾਈਬ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਧੰਨਵਾਦ, ਮਿਲਦੇ ਹਾਂ ਅਗਲੀ ਸੱਚੀ ਘਟਨਾ ਤੇ। ਤੇ ਆਪਦੇ ਬੱਚਿਆਂ ਦਾ ਧਿਆਨ ਰੱਖੋ, ਖੁਦ ਆਪਦਾ ਧਿਆਨ ਰੱਖੋ ਤੇ ਆਪਦੇ ਆਲੇ ਦੁਆਲੇ ਦਾ ਧਿਆਨ ਰੱਖੋ।